ਦੇਖੋ ਜੀ, ਆਪਣਾ ਸੁਭਾਅ ਬਣਿਆ, ਆਪਾਂ ਮਾੜਾ ਤਾਂ ਹਰੇਕ ਨੂੰ ਕਹਿਣ ਜਾਣਦੇ ਹਾਂ, ਆਪਾਂ ਮਾੜਾ ਕਹਿ ਦਿੰਦੇ ਹਾਂ, ਪਰ ਜਿਹਦੀ ਸਿਫਤ ਬਣਦੀ ਹੈ ਨਾ, ਉਹਦੀ ਸਿਫਤ ਵੀ ਜ਼ਰੂਰ ਕਰਿਆ ਕਰੋ। ਜਿਵੇਂ ਹਰਭਜਨ ਮਾਨ ਵੀਰ ਆ, ਉਹਨੇ ਕਿੰਨੀਆਂ ਵਧੀਆ ਫਿਲਮਾਂ ਬਣਾਈਆਂ ਨੇ, ਮਿੱਟੀ ਵਾਜਾਂ ਮਾਰਦੀ, ਹੋਰ ਵੀ ਫਿਲਮਾਂ ਜਿੰਨੀ ਵੀ ਪੰਜਾਬੀ ਨੇ, ਬਹੁਤ ਵਧੀਆ ਫਿਲਮਾਂ ਬਣਾਈਆਂ ਨੇ। ਉਹਦੇ ਰੋਲ ਵੀ ਬਹੁਤ ਸੋਹਣੇ ਵਧੀਆ ਹੁੰਦੇ ਆ। ਜਦੋਂ ਰੋਲ ਕਰਦੇ ਨੇ, ਜਾਣੀ ਐਂ ਕੋਈ ਐਂ ਮਨ ਨੂੰ ਛੂਹ ਜਾਂਦੇ ਨੇ, ਜਾਣੀ ਮਨ ਭਾਵੁਕ ਹੋ ਜਾਂਦਾ ਜਦੋਂ ਉਹਦੇ ਰੋਲ ਆਪਾਂ ਸੁਣਦੇ ਹਾਂ, ਦੇਖਦੇ ਹਾਂ, ਜਾਣੀ ਰੋਣ ਆ ਜਾਂਦਾ ਬੰਦੇ ਨੂੰ, ਜਾਣੀ ਇੰਨੇ ਵਧੀਆ ਉਹਦੇ ਰੋਲ ਕਰੇ ਹੁੰਦੇ ਨੇ। ਚਾਹੇ ਉਹ ਕੈਨੇਡਾ 'ਚ ਰਹੇ ਆ, ਚਾਹੇ ਉਹ ਚੰਡੀਗੜ੍ਹ, ਚਾਹੇ ਕਿਤੇ ਵੀ ਰਹੇ ਨੇ, ਪਰ ਉਹਦੀ ਪਿਓਰ ਪੰਜਾਬੀ ਮਨ ਦੇ ਵਿੱਚ ਵਸੀ ਹੋਈ ਆ। ਜਦੋਂ ਵੀ ਉਹ ਬੋਲਦੇ ਆ, ਉਹ ਐਂ ਲੱਗਦੇ ਆ ਜਿਵੇਂ ਇੱਥੇ ਆਪਣੇ ਕੋਲ ਹੀ ਰਹਿੰਦੇ ਹੁੰਦੇ ਆ। ਜਾਣੀ ਇੰਨੀ ਵਧੀਆ ਉਹਦੀ ਪੰਜਾਬੀ ਹੈ ਵੀਰ ਦੀ, ਇੰਨੀ ਉਹ ਨਿਮਰਤਾ ਦੇ ਵਿੱਚ ਰਹਿੰਦਾ, ਸਿਆਣਾ ਵਾ, ਹਰ ਟਾਈਮ ਮਾਵਾਂ ਦੀਆਂ, ਮਾਂ ਪਿਓ ਦੀ ਗੱਲਾਂ ਕਰਦੇ ਰਹਿੰਦੇ ਨੇ। ਬਹੁਤ ਵਧੀਆ ਵੀਰ ਦਾ ਸੁਭਾਅ ਆ। ਜਿਹਦੀ ਸਿਫਤ ਬਣਦੀ ਉਹਦੀ ਜ਼ਰੂਰ ਸਿਫਤ ਕਰਿਆ ਕਰੋ ਜੀ।